ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਆ, ਵਧੀਆ ਇੱਕ ਤੋਕੜ ਗੱਭਣ ਝੋਟੀ ਬਹੁਤ ਬ੍ਰਾਂਡ ਦੀ ਤੇ ਦੋ ਝੋਟੀਆਂ ਨੀਲੀ ਦੀਆਂ ਵਿਖਾਉਂਦੇ ਆ ਕੁਆਲਿਟੀ ਵਾਲੀਆਂ। ਇੱਕ ਝੋਟੀ ਸੂਈ ਤਾਜੀ ਤੇ ਇੱਕ ਇੱਕ ਦੋ ਦਿਨ ਖੜਦੀ ਆ ਤੇ ਵਧੀਆ ਕੁਆਲਿਟੀ ਬਿਊਟੀ ਵਿੱਚ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਠੀਕ ਜੀ।
ਤੇ ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਾਇਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ।
ਹਾਂਜੀ। ਠੀਕ।
ਜਿੰਨੇ ਵੀਰ ਭਰਾ ਜੁੜੇ ਆ। ਤੇ ਆਪਣੀ ਵੀਰ ਜੀ ਵੀਡੀਓ ਆਉਣ ਲੱਗੀ ਆ ਝੋਟੀਆਂ ਚੰਗੀਆਂ ਟੌਪ ਦੀਆਂ।
ਠੀਕ ਜੀ, ਵਧੀਆ ਝੋਟੀਆਂ।
ਤੇ ਸਾਰੀਆਂ ਮਈਆਂ ਹੈਗੀਆਂ ਹਰ ਇੱਕ ਕੁਆਲਿਟੀ ਦੀਆਂ, ਉੱਚੇ ਬੱਚੇ ਦੀ, ਤੋਕੜ ਗੱਭਣ, ਤਾਜ਼ੀਆਂ ਸੂਈਆਂ, ਹਰ ਤਰ੍ਹਾਂ ਦਾ ਮਾਲ ਹੈਗਾ।
ਹਾਂਜੀ। ਹਾਂਜੀ। ਤਾਜ਼ਾ ਸੂਈਆਂ ਝੋਟੀਆਂ।
ਤੇ ਬਾਕੀ ਵੀਰ ਜੀ ਜਿੱਦਾਂ ਮੰਨ ਲਓ ਮਹੀਂ ਉੱਚੇ ਬੱਚੇ ਦੀ ਮਹੀਂ, ਇਹੋ ਜਿਹੀ ਮਹੀਂ ਕੱਢ ਕੇ ਲਿਆਈ ਦੀ ਆ ਚੰਗੀ, ਜਿਹੜੇ ਗਾਂ ਚੰਗੇ ਰਿਕਾਰਡ ਵਾਲੀ,
ਠੀਕ ਜੀ। ਵੀ ਚੰਗੇ ਰਿਕਾਰਡ ਵਾਲੇ ਵੀ ਵਧੀਆ ਨਸਲ ਬਰੀਡ ਦੇ।
ਜਿਹੜੀ ਸੱਜਣਾ ਨਾਲੋਂ ਵੀ ਜ਼ਿਆਦਾ ਜ਼ਬਰ ਗਾਂ ਪੇਂਦ ਬਣਾਉਣ ਵਾਲੀ ਮਹੀਂ।
ਠੀਕ ਜੀ। ਠੀਕ ਜੀ।
ਇਸ ਤਰ੍ਹਾਂ ਦੀਆਂ ਮਹੀਆਂ ਵੀਰ ਜੀ ਕੁਆਲਿਟੀ ਵਾਲੀਆਂ ਚੰਗੀਆਂ।
ਹਾਂਜੀ।
ਤੇ ਸਾਰੀ ਵੀਡੀਓ ਐਂਡ ਤੱਕ ਵੇਖਿਆ ਕਰੋ ਤੇ ਜਾਇਜ਼ ਭਾਅ।
ਜਾਇਜ਼ ਭਾਅ ਨਾਲ ਵਧੀਆ ਪਸ਼ੂ ਆ। ਠੀਕ ਹੈ ਬਾਈ ਜੀ।
ਵੀਰਾ ਕੱਟੀ ਮਗਰ ਆ ਤੇ ਪਹਿਲਾਂ ਝੋਟੀ ਸੂਈ ਆ, ਮੂੰਹ ਚਾਰ ਦੰਦ ਆ, ਚੌਗੀ
ਦੱਸੋ ਬਾਈ ਜੀ। ਪਹਿਲਣ। ਠੀਕ ਜੀ।
ਇਹ ਵੀਰ ਜੀ ਜੋੜਾ ਹੀ ਲੈਂਦਾ ਆ,
ਕੱਟੀ ਮੂੰਹ।
ਧਿਆਨ ਨਾਲ।
ਇੱਕੋ ਘਰ ਚ ਜੋੜਾ ਲੈਂਦਾ ਨੀਲੀ ਰਾਵੀ ਦਾ, ਬਾਰਡਰ ਦੇ ਕੰਢੇ ਹੀ ਪਿੰਡ ਜੋੜਾ
ਇੱਕੋ ਘਰ ਚੋਂ। ਠੀਕ ਜੀ।
ਤੇ ਝੋਟੀ ਵੀਰ ਹੁਣ ਝੋਟੀ ਕੋ ਚਵਾਵਾਂ ਦੁੱਧ 12 ਕਿਲੋ ਹੋਊਗਾ,
ਲੈਂਦਾ ਜੀ।
ਠੀਕ ਜੀ।
ਕਹਿਣ ਨੂੰ 13 14 ਜੋ ਮਰਜ਼ੀ ਲੇਵਾ ਲਈ ਫਿਰਦੀ ਉਸ ਤਰ੍ਹਾਂ ਹੀ, ਕੱਲੀ ਕੱਲੀ ਨਾੜ ਦੀ ਬਹਾਨੇ ਦੀ, ਪਰ ਖੁੱਲੀਆਂ ਝੋਟੀਆਂ ਛੱਡੀਆਂ ਸੀ ਵੀਰ ਨੇ ਤੇ ਪੂਰੀ
ਹਾਂਜੀ। ਠੀਕ ਜੀ। ਇੱਕ ਹਾਂਜੀ।
ਚਾਰ ਦੰਦ ਆ ਮੂੰਹ ਅਜੇ,
ਨਸਲ ਬਰੀਡ
ਠੀਕ ਜੀ।
ਚੌਗੀ ਲੱਗਣ ਡਈ ਆ।
ਤੇ ਬਹੁਤ ਚੰਗੀ ਝੋਟੀ, ਠੰਡੀ ਸੀਲ ਦਾ, ਮਗਰ ਵੀ ਕੱਟੀ ਆ, ਕੱਟੀ ਮਗਰ।
ਠੀਕ ਜੀ। ਤੇ ਮਗਰ ਕੀ ਬਾਈ ਜੀ?
ਕੱਟੀ ਵੀਰ ਜੀ ਕੱਟੀ।
ਕੱਟੀ ਆ ਗਈ ਜੇ। ਦੇਖੋ ਜੀ, ਦੋ ਫਾਇਦੇ ਆ, ਦੋ ਨੀਲੀ ਦੀਆਂ ਝੋਟੀਆਂ ਜਾਣਗੀਆਂ ਅੱਜ ਵਧੀਆ ਤੇ ਬ੍ਰਾਂਡ ਪੀਸ ਤੇ ਵਧੀਆ ਥਣ ਲੇਵਾ
ਇਹ ਤੇ ਮਤਲਬ ਵੀ ਵੀਰ ਜਿਹੜਾ ਵੀਰ ਭਰਾ ਲੈ ਗਿਆ ਨਾ ਇੱਕ ਜਾਨਵਰ ਆ
ਫਰਿੱਜਾਂ
ਕੁਆਲਿਟੀ ਵਾਲਾ ਲੱਗਾ।
ਤੇ
ਆਉਂਦੀਆਂ, ਫਰਿੱਜਾਂ ਕੇ ਫਰਿੱਜਾਂ, ਫਰਿੱਜਾਂ ਆਉਂਦੀਆਂ ਲਿਆ ਕੇ।
ਠੀਕ ਜੀ। ਖਿਲਾਰੋ ਤੁਸੀਂ, ਖਿਲਾਰੋ।
ਬਹੁਤ ਜ਼ਿਆਦਾ ਤੋਹਫਾ ਚੰਗਾ ਕੁਆਲਿਟੀ ਵਾਲੀ ਝੋਟੀ ਠੰਡੀ।
ਲਓ ਜੀ, ਆਹ ਰੀਸਾਂ ਹੀ ਹੈ ਨਹੀਂ ਤੁਹਾਡੀਆਂ ਤੇ।
ਮੈਂ ਕਿਹਾ ਫਰਿੱਜਾਂ ਆਉਂਦੀਆਂ, ਫਰਿੱਜਾਂ।
ਇਹ ਗਰਮੀ ਆ ਗਈ, ਫਰਿੱਜ ਆ ਗਈ ਆ।
ਠੀਕ ਜੀ।
ਫਰਿੱਜ ਆ ਗਈ ਆ, ਨੀਲੀ ਰਾਵੀ ਦੀ ਫਰਿੱਜ।
ਪਰ ਵੀਰ ਇੱਕ ਸੂਰਤ ਤੇ ਜਡੈਣ ਝੋਟੀ ਦਾ ਵੇਖ ਵੀਰ ਕਿੱਡੀ ਟੌਪ ਦੀ ਹੈ।
ਹੁਣ ਖਿਲਾਰੋ, ਖਿਲਾਰੋ, ਖਿਲਾਰ ਵੀਰ। ਵੇਖੋ ਜੀ।
ਵਾਹਿਗੁਰੂ ਨੇ ਜਿਹੜੀ ਇਹਨੂੰ ਸੂਰਤ ਬਖਸ਼ੀ ਆ ਨਾ, ਇੱਕ ਕੁਆਲਿਟੀ, ਇੱਕ ਐਬ ਨਹੀਂ ਹੈਗਾ, 1 ਰੁਪਈਏ ਦੇ 1% ਐਬ ਨਹੀਂ ਹੈਗਾ ਇਹ ਚ।
ਹਾਂਜੀ। ਠੀਕ ਜੀ। ਇਹ ਠੰਡੀ ਸੀ ਝੋਟੀ ਕੁਆਲਿਟੀ ਵਾਲੀ ਤੇ ਵਧੀਆ, ਜਿਹਨੂੰ ਕਹਿੰਦੇ ਡਾਇਮੰਡ ਪੀਸ, ਉਹ ਆ ਜਾਂਦਾ ਬਾਈਆਂ ਨੇ ਕੱਢ ਕੇ।
ਇਸ ਤਰ੍ਹਾਂ ਦਾ ਜਾਨਵਰ, ਕੋਈ ਵੀਰ ਸਿੰਗ ਨਹੀਂ ਬਣਿਆ, ਉੱਤੇ ਆ ਕੇ ਝੋਟੀ ਨੂੰ ਵੇਖੇ, ਕੋਈ ਸਿੰਗਾਂ ਨੂੰ ਹੱਥ ਨਹੀਂ ਲੱਗਾ ਆਲੇ ਦੁਆਲੇ, ਜਿਹੜੀ ਗੱਲ ਆ।
ਹਾਂਜੀ। ਹਾਂਜੀ। ਠੀਕ। ਇਹ ਠੰਡਾ ਕਰਕੇ 10 11 ਕਿਲੋ ਦੁੱਧ ਕੱਢੀ ਜਾਵੇ ਝੋਟੀ, ਤੇ ਨਜ਼ਾਰੇ ਵਾਲੀ ਆ ਵੀ 4-5 ਸੂਏ ਪੀਣ ਵਾਲੀ ਝੋਟੀ ਆ।
ਮੈਂ ਨਾ ਵੀ ਵੀਰ ਇਹਦਾ ਨਾ
ਕਿਉਂ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਜਿੰਨੇ ਮਰਜ਼ੀ ਇਹਦੇ ਸੂਏ ਪੀਓ, ਇਹ ਝੋਟੀ ਇਦਾਂ ਦੀ ਇਦਾਂ ਰਹਿਣੀ, ਨਿੱਕੀ ਸਿੰਗੀ,
ਹਾਂਜੀ।
ਇਹ ਗੱਲ ਵੀਰ ਦੁੱਧ ਲਾਉਂਦੇ ਉਹ ਮਹੀਂ ਲਈ ਜਾਂਦੀ ਆ ਜਿਹੜੀ ਦੂਜਾ ਤੀਜਾ ਸੂਆ ਹੋਵੇ।
ਜਦੋਂ ਮਰਜ਼ੀ ਰਕਮਦੀ ਆ ਫੇਰ।
ਹਾਂਜੀ।
ਇਹ ਕੱਲਾ ਦੁੱਧ ਦੇ ਮੁੱਲ ਪੈਣਾ, ਇਹਦਾ
ਹਾਂਜੀ।
ਇਹ ਸ਼ੌਂਕ ਲਈ ਘਰ ਵੱਜੀਆਂ ਸੋਹਣੀਆਂ ਲੱਗਦੀਆਂ,
ਨਸਲ ਬਰੀਡ, ਇਹ ਤੇ ਜਦੋਂ ਮੂੰਹ ਕੱਢੋ ਉਦੋਂ ਵਿਕਦੀ।
ਉਦੋਂ ਵੇਖਦੀ, ਉਦੋਂ ਵੀ ਪੈਸੇ ਖੜੇ ਖੜੇ ਆ।
ਏਦਾਂ ਦਾ ਜਾਨਵਰ ਆ, ਏਦਾਂ ਦਾ ਜਾਨਵਰ ਆ।
ਘਰ ਪ੍ਰਾਹੁਣੇ ਵੀ ਹੋਣ ਆਣ ਕੇ ਖੁਸ਼ ਹੋਣ ਵੀ ਚੰਗਾ ਜਾਨਵਰ ਬੱਧਾ ਆ।
ਤੇ ਇੱਕ ਆਹ ਹੀ ਕੱਟੀ,
ਇਹਦਾ ਦੁੱਧ ਪੀਣਾ ਕਿ ਮੰਤਰੀ ਬੰਦੇ ਨੇ ਤੇ ਚੰਗੀ ਵਧੀਆ ਝੋਟੀ
ਠੀਕ ਮੰਤਰੀ, ਠੀਕ ਜੀ। ਕੱਟੀ ਆ ਕੱਟੀ।
ਸ਼ੌਕ ਦਾ ਜਦੋਂ ਘਰ ਆਣ ਕੇ ਕੋਈ ਵੇਖੇਗਾ ਨਾ, ਆਖੇਗਾ ਵੀ ਚੰਗੀਆਂ ਕੱਟੀਆਂ ਪਾਲੀਆਂ ਆ।
ਕੱਟੀ ਮਗਰ ਬੜੀ ਸੋਹਣੀ ਆ ਤੇ ਉਹੋ ਜਿਹੀ ਕਸ਼ਮੈਰੀ ਦੀ ਕੱਟੀ ਨਹੀਂ, ਉਹ ਵਧੀਆ
ਠੀਕ
ਦੇਖੋ ਸ਼ਕਲ ਵੀ ਦੋਵਾਂ ਦੀ ਵੀਰ ਜੀ ਇੱਕੋ ਜਿਹੀ
ਕੱਟੀ ਦਾ।
ਠੀਕ ਹੈ,
ਆ, ਇੱਕੋ ਘਰੋਂ ਲਈਆਂ, ਵੇਖੋ ਕੋਈ ਫਰਕ ਨਹੀਂ ਆ, ਇੱਕੋ ਘਰ ਚੋਂ।
ਠੀਕ ਹੈ। ਇੱਕੋ ਘਰ ਚੋਂ? ਠੀਕ ਜੀ।
ਬਹੁਤ ਚੰਗੀਆਂ ਆ ਸੂਣ ਵਾਲੀ ਤਿਆਰ, ਬਿਲਕੁਲ ਜਾਇਜ਼ ਵੀਰ ਝੋਟੀ ਦੇਣੀ ਆ, ਮੁੱਲ ਵੀ ਨਹੀਂ ਕੋਈ ਜ਼ਿਆਦਾ, ਜਾਇਜ਼ ਭਾਣਾ।
ਤੇ ਡਾਇਮੰਡ ਪੀਸ। ਠੀਕ ਜੀ। ਹਾਂਜੀ ਹਾਂਜੀ
ਮੁੱਲ ਕਰਨ ਨੂੰ ਝੋਟੀ ਦਾ ਕਰੀਏ ਭਾਵੇਂ 1.25 ਲੱਖ, ਹਾਂ ਨਾ 1.18 ਦੀ ਝੋਟੀ ਦੇ ਦੇਣੀ, ਬਿਲਕੁਲ ਜਾਇਜ਼ ਹਾਂ ਨਾ ਜਾਂ ਮੁੱਲ
ਹਾਂਜੀ। ਠੀਕ ਹੈ ਬਾਈ ਜੀ। ਠੀਕ ਹੈ, ਠੀਕ ਹੈ ਬਾਈ, ਓਕੇ।
15 ਦੀ, 15 ਦੀ, ਇੱਕ 15 ਦੀ ਜਾਂ ਦੋ।
1.15 ਦੀ ਕੱਟੀ ਦੇ ਦਾਂਗੇ, ਪਰ ਆ ਵੀ ਜਾਇਜ਼ ਆ, ਸਮੇਂ ਦੇ ਹਿਸਾਬ ਨਾਲ ਝੋਟੀ ਦੇ ਉੱਤੇ ਆ ਕੇ ਵੇਖ ਕੇ ਪਰਖ ਕਰਕੇ ਫੇਰ ਝੋਟੀ ਨੂੰ ਹੱਥ ਪਾਵੇ।
ਠੀਕ ਹੈ। ਹਾਂਜੀ, ਠੀਕ ਹੈ ਬਾਈ ਜੀ, ਓਕੇ। ਫੇਰ ਲੋ ਜੀ, ਚੱਲ ਲੇਵਾ ਲੂਆ ਆ ਬਾਈ ਬਰਾਬਰ ਆ, ਥਣ ਪੂਰੇ ਬਰਾਬਰ ਆ ਤੇ ਵਧੀਆ ਕੁਆਲਿਟੀ।
ਮੈਂ ਨਾ ਵੀਰ ਕੱਲੀ ਕੱਲੀ ਨਾੜ ਦੀ ਦੀ ਆ ਕੇ ਲੇਵੇ।
ਇੱਕੋ ਘਰੋਂ ਲਈਆਂ ਵੀਰ ਜੀ, ਵੇਖੋ ਇਹ ਜੇ ਗੱਭਣ ਆ,
ਦੋਵੇਂ ਇੱਕੋ ਘਰ ਦੇ ਪੀਸ ਆਉਂਦੇ।
ਆਹ ਗੱਭਣ ਆ ਝੋਟੀ ਵੀਰ,
ਇੱਕੋ ਘਰ ਚੋਂ
ਇਹ ਗੱਭਣ ਆ,
ਗੱਭਣ ਆ।
ਗੱਭਣ ਗੱਭਣ।
ਦੇਣ ਲੈ ਜੂ 4-5। ਧਿਆਨ ਹੌਲੀ ਵੇਖੋ ਜੀ, ਲੇਵਾ ਲੂਆ ਬਹੁਤ ਖੁੱਲਾ ਝੋਟੀ ਦਾ।
ਪੂਰੀ ਝੋਟੀ ਵੀਰ ਚੰਗੀ ਆ ਤੇ ਇਹ ਦੂਜਾ ਸੂਆ ਸੂਣੀ ਆ, ਦੂਜਾ ਸੂਆ ਸੂਣੀ ਆ, ਪਰ ਝੋਟੀ ਦਿਨ ਅਜੇ 8 ਲੈ ਜਾਊਗੀ, ਪਰ ਇਹ ਵੀ ਝੋਟੀ ਪੂਰੀ ਆ ਥੱਲੇ ਪਟਾਕੇ ਪਾਊਗੀ ਕਿ
ਹਾਂਜੀ, ਦੂਜਾ। ਹਾਂਜੀ, ਓਕੇ ਬਾਈ ਜੀ।
ਐਡੀ ਜ਼ਿਆਦਾ ਚੰਗੀ ਸੋਹਣੀ ਤੇ ਸਾਫ
ਛਿੱਗੀ ਵੇਖਣ ਨੂੰ ਫਿਰ ਲੱਗੀ, ਇੱਕੋ ਘਰ ਦੇ ਸ਼ਕੀਨ ਕੱਟੀਆਂ ਲਿਆਏ ਲੱਭ ਕੇ, ਫਿਰਨਾ ਤੇ ਬੜਾ ਪੈਂਦਾ, ਪਰ ਕੱਟੀਆਂ ਚੰਗੀਆਂ ਲਿਆਈ ਦੀਆਂ।
ਠੀਕ ਠੀਕ ਜੀ। ਆਹ ਮਿਹਨਤ ਤੇ ਬਾਈ ਜੀ ਕਰਕੇ ਹੀ ਆ, ਫਿਰ ਖੇਚਲ ਕਰਕੇ ਹੀ ਬਣਦੀ ਆ।
ਠੰਡੀ ਸੀਲ ਤੇ ਕੋਈ ਨੱਥ ਨੁੱਥ ਨਹੀਂ ਗੇ, ਵੇਖ ਠੰਡੀਆਂ ਵੀਰ ਸਾਫ
ਹਾਂਜੀ,
ਜਿੱਦਾਂ ਮਰਜ਼ੀ ਛਿੱਗੀ ਮੂੰਹ ਦੀ ਅਜੇ ਛਿੱਗੀ, ਉਹ
ਸੁਥਰੀਆਂ
ਠੀਕ ਹੈ, ਠੀਕ ਹੈ।
ਚੌਗੀ ਤੇ ਛਿੱਗੀ
ਐ ਵਧੀਆ ਝੋਟੀਆਂ ਆ ਕੇ ਠੰਡੀਆਂ
ਇਹਦੇ ਨਜ਼ਾਰੇ ਬਣਦੇ ਆ ਮਾਣਾ ਜੀ, ਕੁਆਲਿਟੀ ਆ।
ਨਜ਼ਾਰੇ ਕੇ ਜਿਹੜਾ ਵੀਰ ਖੜ ਦੋ ਲੈ ਜੇ ਯਾਦ ਕਰੇਗਾ, ਘਰ ਬੱਝੀਆਂ ਸੋਹਣੀਆਂ ਲੱਗਣਗੀਆਂ, ਲੋਕੀ ਫੋਟੋਆਂ ਲਵਾ ਕਰਨਗੇ ਕੱਟੀਆਂ ਨਾਲ।
ਠੀਕ ਹੈ ਜੀ।
ਇਦਾਂ ਦੇ ਜਾਨਵਰ
ਇਹ ਲਿਆਂਦੇ ਮਾਣੇ ਪੀਸ।
ਇਹ ਦੋਵੇਂ ਹੈਪੀ ਤੇ ਮਾਣਾ ਹੋਏ ਇਕੱਠੇ।
ਮੈਂ ਨਾ ਵੀ ਵੀਰ ਇੱਕ ਨਾ ਜਾਨਵਰ ਆ, ਰੂਹ ਖੁਸ਼ ਹੁੰਦੀ ਆ ਤੇ ਫਿਰ ਜਾਇਜ਼ ਰੇਟ ਆ, ਭਾਅ ਨਾ ਦਵਾਂਗੇ।
ਠੀਕ ਜੀ,
ਕੱਲ ਫੇਰ ਸਾਡੀ ਵੀਡੀਓ ਆਉਣੀ ਆ।
ਠੀਕ ਜੀ,
ਪੰਜ ਝੋਟੀਆਂ ਲਈਆਂ ਚੰਗੀਆਂ, ਉੱਚੇ ਬੱਚੇ ਵਾਲੀਆਂ ਤੇ ਸੂਈਆਂ ਤਾਜ਼ੀਆਂ।
ਠੀਕ ਹੈ ਬਾਈ ਜੀ। ਸੂਈਆਂ ਸੂਈਆਂ। ਠੀਕ ਜੀ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਝੋਟੀ ਸਮੇਂ ਦੇ ਹਿਸਾਬ ਨਾਲ ਤਿਆਰ ਕਰਕੇ ਸੂ ਕੇ ਫੇਰ ਝੋਟੀ ਵਿਕਦੀ 1.25 ਲੱਖ ਦੀ, ਪਰ ਉਹ ਮੁੱਲ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ।
ਮੁੱਲ 1.10 ਤੇ 1.8 ਦੀ ਹਾਂ ਨਾ
ਹਾਂ,
ਪੰਜ ਦੀ, ਪੰਜ ਦੀ, ਇੱਕ ਪੰਜ ਦੀ ਜਾਣ ਦੋ ਅੱਜ।
ਚਲੋ ਬਾਈ ਇੱਕ ਪੰਜ ਦੀ ਹਾਂ ਨਾ ਬਾਈ ਕਹਿੰਦਾ ਝੋਟੀ ਦਵਾਂਗੇ ਤੇ ਵਧੀਆ ਮੁੱਲ ਆ ਤੇ ਵਧੀਆ ਬਹੁਤ ਠੰਡੇ ਮੁੱਲ ਕੀਤੇ ਬਾਈਆਂ ਦੇ, ਠੰਡੀਆਂ ਹੀ ਝੋਟੀਆਂ ਆ ਕੁਆਲਿਟੀ ਵਾਲੀਆਂ।
ਜਾਇਜ਼ ਆ, ਪਰ ਸਾਫ ਝੋਟੀ ਵੀਰ ਵੇ
ਇਹ ਕੋਈ ਵਪਾਰੀ ਵੀਰ ਭਰਾ ਆਪਣਾ ਖੜ ਕੇ ਨਫਾ ਕਰ ਸਕਦਾ।
ਗਾੜੀ ਮਹੀਂ ਆ ਗਈ ਵੀਰ
ਲੈ ਸਕਦਾ ਵੀਰ ਜੀ ਨਫਾ ਇਹ ਮਾਣਾ ਫਾਰਮ ਤੋਂ ਹੀ ਮਿਲਣੀਆਂ ਆ ਜਾਇਜ਼, ਹੋਰ ਕਿਤੇ ਨਹੀਂ ਮਿਲਣੀਆਂ ਇਹ ਭਾਅ ਦੀਆਂ।
ਠੀਕ ਹੈ, ਸਹੀ, ਠੀਕ ਠੀਕ ਹੈ ਵੀਰੇ।
ਤੇ ਜਾਇਜ਼ ਵੀਰ।
ਨਜ਼ਾਰੇ ਬੱਜੇ ਆ।
ਦੱਸੋ ਜੀ।
ਆ ਮਹੀਂ ਕੋ ਦੁੱਧ ਵੀਰ ਹੁਣ ਮੌਕੇ ਦਾ ਹੋਊਗਾ 14 ਕਿਲੋ ਤਿਆਰ, ਪਰ ਮਹੀਂ ਦਾ ਲੇਵਾ ਵੇਖਿਓ,
ਹਾਂਜੀ, ਲੈ ਆਓ ਬਾਹਰ ਲਿਆਓ, ਬਾਹਰ ਲਿਆਓ, ਬਾਹਰ ਲਿਆਓ।
ਐਚਐਫ ਗਾਂ ਨੂੰ ਨਹੀਂ ਇੰਨਾ ਚੱਡਾ ਲੱਗਾ ਹੁੰਦਾ ਜਿੰਨਾ ਇਹਨੂੰ ਲਗਾਇਆ।
ਠੰਡੀ ਸੀਲ
ਠੀਕ ਹੈ ਜੀ, ਹੁਣੇ ਪਾ ਲਾ ਜਾਂਦਾ।
ਜਵਾਬ ਵੇਖਿਓ ਫਿਰ ਉਹਦਾ,
ਵੇਖਿਆ ਮਹੀਂ ਦਾ ਲੇਵਾ
ਲਓ ਜੀ, ਸਹੀ ਗੱਲ ਬਾਈ ਨੇ ਕਿਹਾ ਸੀ ਵੀ HF ਗਾਂ ਨੂੰ ਲੇਵਾ ਲੱਗਾ।
ਨੀਲ ਲੰਬੀ ਜੋ ਲੱਗਿਆ ਕਿ
ਦੇਖੋ ਜੀ, ਪੂਰਾ ਜਿਹਨੂੰ ਕਹਿੰਦੇ ਆ ਫੁੱਟਬਾਲ ਹੀ ਬਣਿਆ।
ਵੱਡੀ ਝੋਟੀ ਫਿਰ।
ਤੇ ਪੂਰੀ ਮਹੀਂ ਵਧੀਆ ਠੰਡੀ ਸੀਲ, ਮਗਰ ਕੱਟਾ
ਠੀਕ, ਹਾਂਜੀ।
ਮਗਰ ਵੀ ਕੱਟੀ ਜੇ, ਕੱਟੀ ਆ ਵੀਰੇ ਦੇ ਮਗਰ ਕੱਟੀ ਆ।
ਇਹ ਕੱਟੀ ਕੱਟੀ ਆ, ਕੱਟੀ ਜੀ।
ਦੋ ਮੱਝਾਂ ਤਿਆਰ ਹੋਣੀਆਂ ਆ।
ਧਿਆਨ ਨਾਲ, ਧਿਆਨ ਨਾਲ।
ਇੱਕ ਰੰਗ ਕਾਲੀ ਜੈਡ ਬਲੈਕ ਤੇ ਠੰਡੀ ਬੜੀ ਮਹੀਂ ਵੀਰ, ਭਾਵੇਂ ਇੱਥੇ ਥੱਲੇ ਬਹਿ ਜਾ ਤੇ।
ਕੱਟੀ ਵੀ ਜੈਡ ਬਲੈਕ ਇਹਦੇ ਮਗਰ।
ਉਹੋ ਜੀ ਗੱਲ ਨਹੀਂ ਆ ਬੜੀ।
ਲਓ ਜੀ, ਇਹ ਬਾਈ ਜੀ ਇਹ ਤੁਹਾਡਾ ਦੇ ਰਿਕਾਰਡ ਬਣ ਗਿਆ ਤੇ ਵੀ ਠੰਡੀਆਂ
ਫਰਿੱਜਾਂ ਲਿਆਉਂਦੇ ਲੱਭ ਲੱਭ ਕੇ ਫਰਿੱਜਾਂ ਵੀਰ ਜੀ, ਫਰਿੱਜਾਂ।
ਮੈਂ ਨਾ ਵੀ ਮਹੀਂ
ਸੀਲਾਂ।
ਮੈਂ ਕਿਹਾ ਫਰਿੱਜਾਂ ਲਿਆਈਏ ਕੱਢ ਕੇ ਮਾਣੇ ਨੂੰ ਜਾਂਦੇ ਚਲੋ।
ਵੇਖਿਆ ਉਹ ਜਵਾਬ ਮਹੀਂ ਨੂੰ ਲੱਗਾ ਕਿਤੇ ਬੰਬ ਵਰਗਾ, ਇੰਨਾ ਸਪਰੇਅ ਵਾਲਾ ਪੰਪ ਜਿਹਾ ਨਹੀਂ ਮਾਰ ਦੂਰ ਜਾਂਦਾ।
ਵੇਖੋ ਜੀ,
ਵੇਖੋ ਭਾਰਾ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਲਓ ਜਿੰਨਾ ਮਰਜ਼ੀ ਸਪਰੇਅ ਕਰਨੀ ਆ।
ਸਹੀ ਗੱਲ ਹੈ, ਵੱਧ ਘੱਟ ਕਰ ਲਓ।
ਬਹੁਤ
ਖਿਲਾਰੋ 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 ਜੀ, ਖਿਲਾਰੋ। ਵੇਖੋ ਜੀ ਕੁਆਲਿਟੀ।
ਕੱਟੀ ਮਗਰ ਆ, ਪਰ ਵੀਰ ਆ ਜਿਹੜਾ ਬੰਦਾ ਮਹੀਂ ਸਾਂਭ ਲੂਗਾ ਨਾ, ਨਾਲੇ ਤੇ ਦੋ ਤਿੰਨ ਸੂਏ ਚੋਣ ਵਾਲੀ ਆ ਤੇ ਨਾਲੇ ਇਹੋ ਜੀ ਮਹੀਂ ਦੇ ਦੋ ਕੱਟੀਆਂ ਪਾਲੇ, ਨਸਲ ਬਰੀਡ ਦੀ ਮਹੀਂ ਆ ਪੂਰੀ।
ਹਾਂਜੀ ਹਾਂਜੀ, ਠੀਕ ਹੈ ਭੋਲਾ ਜੀ, ਲੈ ਆਓ ਜੀ। ਪੂਰੀ ਜੈਡ ਬਲੈਕ ਝੋਟੀ ਆ ਤੇ ਮਗਰ ਕੱਟੀ ਆ।
ਮਗਰ ਕੱਟੀ ਵੀ ਜੈਡ ਬਲੈਕ।
ਇਹ ਦੋ ਦੋ ਫਾਇਦੇ ਅੱਜ ਹੋਣਦੇ ਆ ਵੀ ਯਾਰੇ ਆ।
ਦੋ ਮੱਝਾਂ ਦੇਣ ਦੇ, ਦੋ ਮੱਝਾਂ।
ਆ ਜੇ ਕੱਟੀ ਮਗਰ, ਕੋਈ ਲਾ ਲੇ 20 ਦੀ, ਕੋਈ ਲਾ ਲੇ
ਇਹ ਨਹੀਂ ਵੀਰ ਜੀ, ਅੰਦਰ ਆ, ਅੰਦਰ
ਇਹ
15
ਅੰਦਰ
ਅੰਦਰ ਆ।
ਦੀ।
ਅੰਦਰ ਆ
ਲੈ ਮਾਣਾ ਜੀ ਤੁਹਾਨੂੰ ਕਿਹਾ
ਐਡਾ ਬੱਚਾ ਵੀਰ ਉਹਦਾ ਵੀ।
ਵੀਰ ਜੀ, ਅੰਦਰ ਆ। ਉਹ ਕੱਟੀ ਜੇ ਤੁਹਾਨੂੰ ਵਿਖਾਉਂਦੇ ਆ ਜੈਡ ਬਲੈਕ।
ਆਓ ਇਹ ਕੱਟੀ,
ਕਿਹੜੀ ਜੀ?
ਆਓ ਵੀਰ ਜੀ ਨੂੰ ਪਰੇ
ਲਓ ਜੀ,
ਆਓ ਮਹੀਨੇ ਦੀ ਸੂਈ ਵੀਰ ਮਹੀਂ,
ਆਪਣੀ ਕੱਟੀ ਤੇ ਚੱਲ ਗਈ।
ਆਪਣੀ ਬੱਚੇ ਕੋ ਆਪੇ ਆ ਗਈ ਆ।
ਹਾਂਜੀ,
ਵੇਖ ਲਓ ਜੀ, ਕੱਟੀ ਬਹੁਤ ਸੋਹਣੀ ਜੈਡ ਬਲੈਕ ਪੂਰੀ।
ਜੈਡ ਬਲੈਕ ਆ ਵੇਖੋ, ਝੂਠ ਨਹੀਂ ਮਾਰਨਾ, ਇੱਧਰ ਵੇਖੋ ਜੈਡ ਬਲੈਕ।
ਪਰ
ਠੀਕ ਹੈ ਜੀ ਭਾਈ, ਇਹ ਗੱਲ ਦਾ ਰਿਕਾਰਡ ਆ, ਬੱਚੇ ਪਹਿਲਾਂ ਖਾਣੇ।
ਰਕਮ ਦੀ ਕੱਟੀ ਤਿਆਰ ਆ, ਦੋ ਮੱਝਾਂ ਤਿਆਰ ਹੋਣੀਆਂ ਆ। ਬੱਚੇ ਦੇ ਵੇਖੋ ਐ
ਠੀਕ,
ਮਹੀਨੇ ਦੀ ਵੀਰ ਪੂਰੀ ਸੂਈ, ਦੁੱਧ ਖੁੱਲਾ ਛੱਡਿਆ ਜੇ।
ਬਿੱਲੋ ਬਿੱਲੋ ਨਾ ਇਹਦਾ ਬਿੱਲੋ
ਦੁੱਧ ਖੁੱਲਾ ਛੱਡਿਆ।
ਇਹ ਉਹੋ ਜਿਹੀ ਨਹੀਂ ਮਰੋੜੀ ਜੀ,
ਹਾਂ,
ਬਿੱਲੋ ਆ।
ਚੰਗੀ ਹੈ ਕੱਟੀ।
ਸਹੀ ਗੱਲ, ਮਰੋੜੀ ਜੀ ਨਹੀਂ ਆਇਆ ਕਰਦੀ।
ਨਾ ਨਾ, ਬਿੱਲੋ ਵੇਖੋ ਕਿੱਦਾਂ ਭੱਜ ਕੇ ਪਰ ਮਜੀਠੀਓ ਅੰਮ੍ਰਿਤਸਰ ਚੱਲ ਜਾਏਗੀ, ਇਦਾਂ ਦੀ
ਹਾਂ, ਵਧੀਆ ਕੱਟੀ ਜੇ।
ਠੀਕ ਜੀ,
ਕੱਟੀ ਆ।
ਤੇ ਮਹੀਂ ਦੇਣੀ ਜਾਇਜ਼ ਭਾਅ ਨਾਲ।
ਠੀਕ ਹੈ ਭਾਈ ਜੀ। ਦੱਸੋ ਵੀਰ ਜੀ।
ਮੁੱਲ ਮਹੀਂ ਦਾ ਵੀਰ ਕਰੀਏ ਭਾਵੇਂ ਲੱਖ ਤੇ ਇੱਕ ਪੰਜ, ਜੋ ਮਰਜ਼ੀ ਮੁੱਲ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਇਹ ਹਾਂ ਤੇ ਨਾ ਜਿਹਨੇ ਦੀ ਮਹੀਂ ਹੋਣੀ ਆ 85,000 ਦੀ, 500 ਰੁਪਿਆ ਛੋੜ,
ਹਾਂਜੀ।
ਚਲੋ 1000 ਕਰਾਂਗੇ, 84,000 ਦੀ ਜਾਣ ਦੋ।
84 ਦੀ।
84,000 ਦੀ ਐਂਡ।
84 ਦੀ ਹਾਂ ਨਾ ਵੀਰ ਜੀ।
ਲਓ ਜੀ, 84,000 ਦੀ ਇੱਕ ਹੱਡੀ ਵਾਲੀ ਮੈਂਹ ਦੇ ਸਿੰਗ, ਕੁਆਲਿਟੀ ਬੈਸਟ ਕੁਆਲਿਟੀ ਲੱਗੀ ਆ।
ਮੌਰਾ ਦੀ ਜੈਡ ਬਲੈਕ
ਪਰ ਵੀਰ ਜਿਹੜਾ ਬੰਦਾ ਘਰ ਚੋਣ ਨੂੰ ਮਹੀਂ ਲੈ ਗਿਆ ਨਾ, ਇਹ ਨਜ਼ਾਰੇ ਲਊਗਾ।
ਤੇ ਹਾਂਜੀ, ਯਾਰੇ ਬੰਦੂਗਾ ਮਗਰ ਇੱਕ ਦੋ ਮੱਝਾਂ ਬਣ ਜਾਣੀਆਂ ਵੀਰ ਦੀਆਂ, ਫੇਰ ਕੱਟੀ ਦੇ ਦਰਸ਼ਨ ਕਰਾ ਦਿੰਨੇ ਆ। ਕੱਟੀ ਵੇਖੋ, ਬਹੁਤ ਸੋਹਣੀ ਕੱਟੀ, ਵਧੀਆ ਕੁਆਲਿਟੀ ਵਾਲੀ, ਬਹੁਤ
ਕੱਟੀ ਬਿੱਲੋ ਕੱਟੀ ਆ। ਇਹ ਦੌੜ ਲਾ ਕੇ ਮਜੀਠੇ ਅੰਮ੍ਰਿਤਸਰ ਜਾਂਦੀ ਆ।
ਐਡੀ ਮਹੀਂ ਚੰਗੀ
ਪਿਆਰੀ ਹੈ, ਵਧੀਆ ਜੀ।
ਗਾੜੀ ਵੀਰ ਮਹੀਂ ਆ ਗਈ ਆ, ਚਿੱਟੀਆਂ ਅੱਖਾਂ ਦੀ ਝੋਟੀ ਆ, ਕਾਲੀ ਝੋਟੀ ਚਿੱਟੀਆਂ ਅੱਖਾਂ ਦੀ ਤੇ ਤੋਕੜ ਗੱਭਣ ਆ।
ਚਿੱਟੀ ਅੱਖ ਜੀ। ਹਾਂਜੀ, ਤੋਕੜ ਗੱਭਣ ਝੋਟੀ ਵੇਖੋ ਚਿੱਟੀ ਅੱਖ।
ਇਹ ਹੈਗੀ ਆ 4 ਮਹੀਨਿਆਂ ਦੀ ਗੱਭਣ ਤੇ 6 ਕਿਲੋ ਦੁੱਧ,
ਹਾਂਜੀ, 6 ਕਿਲੋ ਦੁੱਧ ਆ, 6 ਲੀਟਰ ਦੁੱਧ ਆ ਤੇ 4 ਮਹੀਨੇ ਦੀ ਗੱਭਣ ਆ। ਤੇ ਪੂਰੀ ਜਿਹਨੂੰ ਕਹਿੰਦੇ ਆ ਬੇਲ ਬੇਲ ਤੇ ਥਣ ਲੇਵੇ ਦੀ ਕੁਆਲਿਟੀ ਕਰੋ ਚੈੱਕ, ਪੂਰੀ ਵਧੀਆ ਝੋਟੀ ਆ।
ਤੇ ਠੰਡੀ ਸੀਲ ਝੋਟੀ ਪੂਰੀ। ਵੀਰ ਵੱਖੋ ਵੱਖ ਮਈਆਂ ਗਜਾਈਆਂ ਹੁੰਦੀਆਂ, ਉਹ ਅੱਧੀ ਕੁ ਰੋਟੀ ਮਾਤਾ ਬੁਰਕੀ ਚਾਰ ਕੇ ਤੇ ਇਦਾਂ ਇਦਾਂ ਚੋ
ਏਦਾਂ ਥੱਲੇ ਬਹਿ ਜਾਂਦੇ, ਇਹਦੇ ਕੋਈ ਗੱਲ ਹੀ ਨਹੀਂ,
ਇਹ ਝੋਟੀ ਜਿਹੜਾ ਵੀ ਖੜੇ ਅੱਧੀ ਬੁਰਕੀ ਰੋਟੀ ਦੀ ਚਾਰ ਕੇ ਤੇ ਫੇਰ
ਇਦਾਂ ਹੀ।
ਏਦਾਂ
ਥੱਲੇ ਪਵੇ।
ਜੇ ਮਹੀਂ ਨੂੰ ਰੋਟੀ ਦੀ ਬੁਰਕੀ ਨਹੀਂ ਨਾ ਚਾਰੀ ਅੱਧੀ,
ਥੱਲੇ ਬਹਿ ਜੇ।
ਹਾਂ, ਫੇਰ ਨਹੀਂ ਮਿਲਣੀ।
ਫੇਰ ਨਹੀਂ ਮਿਲਣੀ। ਭਾਵੇਂ ਟੀਕਾ ਵੀ ਲਾ ਲਓ, ਆਂਦੇ ਇਦਾਂ ਦੀ ਗਜਾਈ ਆ, ਪਹਿਲਾਂ ਦੱਸ ਕੇ
ਹਾਂ,
ਇਦਾਂ ਗਜਾਈ ਆ ਵੀ ਝੋਟੀ ਪਾਲੀ ਆ।
ਦੇਣੀ ਆ। ਇਦਾਂ ਅੱਧੀ ਬੁਰਕੀ ਰੋਟੀ ਦੀ ਚਾਰ ਦੋ ਪਸੰਪੂ ਉਸੇ ਵੇਲੇ।
ਭੋਲਾ ਜੀ ਖਿਲਾਰੋ ਮਾੜੀ, ਅੱਖ ਵਿਖਾ ਦਈਏ, ਅੱਖ ਵਿਖਾ ਦਈਏ, ਚਿੱਟੀ ਅੱਖ ਵੇਲੋ ਦੋਵੇਂ।
ਨਹੀਂ ਆਖਾਂ
ਠੀਕ ਹੈ ਜੀ, ਲਿਆਓ ਭੋਲਾ ਜੀ।
ਹੈਂ। ਤੇ ਬੁਰਕੀ ਤੇ ਖਿੱਚੀ ਜੇ, ਜਿਹੜਾ ਵੀਰ ਭਰਾ ਭੈਣ ਲੈ ਜੇ ਬੁਰਕੀ ਦਵੇ।
ਐਦਾਂ ਹੀ ਕਹਿੰਦੇ ਜਿਹੜਾ ਮਰਜ਼ੀ ਬਹਿ ਜਾਓ, ਜਿਹੜੀ ਗੱਲ ਜਦੋਂ ਮੈਂ ਪਾਸ ਕੀਤੀ ਵੀਰ, ਅੱਧੀ ਰੋਟੀ ਬੁਰਕੀ ਦੀ ਮੈਨੂੰ ਫੜਾਈ ਉਹਨਾਂ ਨੇ, ਚਾਰ ਕੇ ਥੱਲੇ ਬਹਿ ਜਾ।
ਠੀਕ ਜੀ, ਦੇਖੋ ਜੀ ਕਿੱਡੀ ਕਮਾਲ ਦੀ ਗੱਲ ਆ।
ਐਦਾਂ ਵੀਰ ਕਿ ਗਿੱਜੇ ਹੁੰਦੇ ਡੰਗਰ ਕੇ।
ਸਹੀ ਗੱਲ, ਸਿਆਣੇ ਹੁੰਦੇ ਆ, ਜਿੰਨਾ ਪਿਆਰ ਕਰੋ ਉਹ ਤੋਂ ਵੱਧ ਆ, ਆਪਣਾ ਫਰਜ਼ ਨਿਭਾਉਂਦੇ ਆ।
ਸ਼ੌਂਕ ਨਾਲ ਵੀਰ ਜੀ ਸਾਂਭਦੇ ਆਗੇ।
ਠੀਕ ਜੀ, ਦੱਸੋ ਵੀਰ ਜੀ ਮੁੱਲ ਦਾ।
ਹਾਂ ਵੀਰ, ਝੋਟੀ ਬੰਦੇ ਫੌਜੀ ਵੀਰ ਨੇ ਪੂਰੀ ਸਾਂਭੀ ਸੀ ਤੇ ਬੱਚਾ
ਇਹਦੇ ਮਗਰ ਬੱਚਾ ਨਹੀਂ ਹੈਗਾ?
ਨਹੀਂ ਨਹੀਂ ਵੀਰ ਜੀ, ਇਹਦੇ ਮਗਰ ਨਹੀਂ ਬੱਚਾ ਹੈਗਾ।
ਨਹੀਂ ਮਾਰ। ਠੰਡੀ ਸੀਲ ਦੀ ਤੇ ਗੱਲ ਹੀ ਕੋਈ ਨਹੀਂ, ਦਾ ਮੁੱਲ ਵੀਰ ਬਿਲਕੁਲ ਜਾਇਜ਼।
ਹਾਂਜੀ ਬਾਈ ਜੀ,
ਝੋਟੀ ਸਮੇਂ ਦੇ ਹਿਸਾਬ ਨਾਲ ਜਿਹੜਾ ਕੋਈ ਵੀਰ ਬਿਲਕੁਲ ਵੀਰ ਜਾਇਜ਼ ਜਾਇਜ਼ ਮੁੱਲ ਕਰੀਦੇ ਆ ਵੀ ਚਲੋ ਬੰਦੇ ਜਿਹਨੂੰ ਹਰ ਇੱਕ ਨੂੰ ਆਲੇ ਦੁਆਲੇ ਮਾਰ ਵੱਜੀ ਹੋਵੇ, ਉਹ ਵੀ ਬੰਦਾ ਮੈਂ ਲੱਲੇ ਹਨਾ।
ਬਿਲਕੁਲ ਬਿਲਕੁਲ ਬਾਈ ਜੀ, ਗੱਲ ਸਹੀ ਗੱਲ ਆ।
ਜਾਇਜ਼ ਭਾਅ ਨਾਲ ਮੁੱਲ ਕਰਨ ਨੂੰ ਭਾਵੇਂ 70 75 ਜੋ ਮਰਜ਼ੀ ਕਰੀਏ, ਹਾਂ ਨਾ ਹੀ ਐਂਡ 65 ਦੀ ਵੱਡੀ ਝੋਟੀ
ਹਾਂਜੀ ਹਾਂ
9000 ਦੀ ਵੀਰ ਜੀ, 1000 ਛੱਡਾਂਗੇ ਅੱਜ।
ਤੇ ਲਓ ਜੀ, ਆਪੇ ਵੀਰਾਂ ਨੇ ਛੱਡਦਾ 64,000 ਦੀ।
ਕਿਰਾਇਆ ਛੱਡੀ ਜਾਂਦੇ ਆ ਮੈਂ 1000 1000 ਰੁਪਈਆ।
64,000 ਦੀ, ਪਰ ਵੱਡੀ ਝੋਟੀ ਆ ਵੀਰ, ਕੋਈ ਤਿਆਰ ਕਰ ਲੇ ਸਾਡੇ
ਠੀਕ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਕਿਰਾਇਆ ਫ੍ਰੀ ਕਰਤਾ।
ਦੇ ਦਾਂਗੇ।
ਹਾਂ,
ਚਲੋ ਜੀ,
ਗਾੜੀ ਗਾੜੀ ਮਹੀਂ ਆ ਗਈ ਵੀਰ ਰੁਸ਼ੀਆ,
1000 ਰੁਪਈਆ ਕਿਰਾਇਆ ਛੱਡਦਾ ਆ।
ਰੁਸ਼ੀਆ
ਵੇਖੋ
ਇਹ ਇੱਕ ਹੱਡੀ ਵਾਲੀ ਮਹੀਂ ਆ। ਆ ਵੇਖ, ਆ ਵੇਖ
ਰੁਸ਼ੀਆ ਰੁਸ਼ੀਆ
ਸਿੰਗਲ ਹੱਡੀ ਦੀ
ਤੇ
ਬੱਚਾ ਕਿਹੜਾ ਦਾ? ਬੱਚਾ ਖਾ ਆ ਜੀ, ਮਗਰ ਰੁਸ਼ੀਆ ਦਾ ਬੱਚਾ, ਰੁਸ਼ੀਆ
ਬੱਚਾ ਵੀਰ ਜੀ ਆ ਜੇ ਕੱਟਾ ਮਗਰ।
15 ਕੁ ਦਿਨਾਂ ਦੀ ਮਹੀਂ ਸੂਈ 20 ਦੀ, ਤੇ ਲੇਵਾ ਵੇਖਿਓ ਮਹੀਂ ਦਾ।
ਰੁਸ਼ੀਆ ਮੈਂ ਆ ਗਈ ਆ। ਠੀਕ ਜੀ, ਰੁਸ਼ੀਆ ਦੇਖੋ ਜੀ, ਕੁਆਲਿਟੀ ਵਾਲੀ ਮੈਂ ਰੁਸ਼ੀਆ।
ਵੇਖ ਵੀਰ ਮਹੀਂ ਵੱਡੀਆਂ ਵੱਡੀਆਂ ਮਹੀਆਂ ਨੂੰ ਗਾਂਹ ਕਰਨ ਦੇ।
ਚਾਰੂ ਬੜੀ ਫਿਰ ਇਹਨੂੰ ਚੋਰੀ ਨੂੰ ਮਾੜਾ ਚੰਗਾ।
ਇਹ ਵੇਖੋ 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 ਵੇਖੋ
ਵੇਖੋ ਘੋੜੀ ਨੱਚਦੀ ਏਦਾਂ ਭੰਗੜਾ ਪਾਉਂਦੀ ਆ।
ਵੇਖੋ ਜੀ, ਇਹ 3 ਲੱਖ ਵਾਲੀ ਘੋੜੀ ਭੱਜਦੀ ਏਦਾਂ।
ਉਹ ਨਹੀਂ ਨੱਚਦੀ ਏਦਾਂ ਜਿੱਦਾਂ ਇਹ ਨੱਚਣ ਡਈ ਵੇਖੋ।
ਖਲਾਰੀ ਖਲਾਰੀ ਵੀਰ ਖਲਾਰੀ ਬੜੀ ਮੈਂ ਠੰਡੀ ਸੀਲ ਮਹੀਂ,
ਸਹੀ ਗੱਲ ਹੈ।
ਇਹ ਵੀ ਜੀ ਮਾੜੇ ਚੰਗੇ ਪੱਠੇ ਪਾ ਦੋ ਤਾਂ ਵੀ ਚੱਕ ਜਾਂਦੀ ਆ, ਇਦਾਂ ਦੀ ਆ।
ਮਾਰ ਜਾਂਗੇ ਵੀ। ਲੋ ਇਹਨੇ ਰੁਸ਼ੀਆ ਨਾ ਰੁਸ਼ੀਆ ਪਾਇਆ ਜੀ।
ਚਾਰੂ ਬੜੀ ਆ। ਰੁਸ਼ੀਆ ਤਾਂ ਹੀ ਨਾਂ ਰੱਖਿਆ ਦਾ, ਔਰ ਉਹਦਾ ਥੋੜਾ ਰੱਖਿਆ ਆ।
ਹਾਂ ਲਾ ਖਾਰੋ ਦੇਖੋ ਪਰਲੀ ਢੋੜਾ ਛੱਡ ਦੇ।
ਠੰਡੀ ਬੜੀ ਮਹੀਂ, ਇਹ ਗੱਲ ਕੀ ਆ, ਠੰਡੀ ਬੜੀ ਵੀਰ ਮਹੀਂ ਵੇਖ,
ਰੁਸ਼ੀਅਨ ਆ ਗਈ, ਰੁਸ਼ੀਅਨ
ਲਓ ਜੀ, ਇਹ ਤੁਹਾਡੀਆਂ ਰੀਸਾਂ ਹੀ ਨਹੀਂ ਮਾਣਾ ਜੀ।
ਚਵਾ ਕਤਵਾ ਦੀ ਇੱਕ ਨੰਬਰ ਤੇ,
ਜੀ ਫਰਿੱਜਾਂ ਆਉਂਦੀਆਂ ਆ।
ਠੀਕ ਜੀ,
ਭਾਵੇਂ ਮਗਰੋਂ ਦੀ ਬਹਿ ਜਾਓ, ਗਾੜੀਆਂ ਦੀ ਬਹਿ ਜਾਓ, ਠੰਡੀ ਮਹੀਂ।
ਠੀਕ। ਰੁਸ਼ੀਆ
ਮਾਣੇ ਨੂੰ ਮੈਂ ਕਿਹਾ ਵੀ ਫਰਿੱਜਾਂ ਲਿਆਉਣੀਆਂ, ਕਹਿੰਦਾ ਕੋਈ ਨਹੀਂ ਜਿੰਨੀਆਂ ਲਈ ਆਓ ਫਰਿੱਜਾਂ।
ਫਰਿੱਜਾਂ ਵੱਡੀਆਂ ਨਿੱਕੀਆਂ ਵੱਡੀਆਂ ਫਰਿੱਜਾਂ ਦੀਆਂ 5 ਸਟਾਰ,
ਉਹ ਫਿਰ ਗਰਮੀ ਆ ਗਈ ਨਾ ਤਾਂ ਕਰਕੇ। ਗਰਮੀ ਆ ਗਈ ਆ।
ਹਾਂ
5 ਸਟਾਰ ਫਰਿੱਜਾਂ।
5 ਸਟਾਰ, 5 ਸਟਾਰ।
ਦੁੱਧ ਵੀਰ, ਦੁੱਧ ਮਹੀਂ ਕੋ ਵਧੀਆ 10 ਕਿਲੋ, ਪਰ ਇਹ ਆ ਵੀ ਮਹੀਂ ਸੇਵਾ ਕਰਨ ਵਾਲੀ ਵੀਰ, ਜੇ ਜਿੰਨਾ ਮਹੀਂ ਨੂੰ ਥਣ ਲੱਗਾ ਨਾ
ਤੇ ਸੇਵਾ ਕਰਨੀ ਬਾਈ ਕਹਿੰਦਾ 10 8 9 ਕਿਲੋ ਪੱਕਾ ਬੋਲਾ ਜਿਹਨੂੰ ਇਹ ਦੁੱਧ ਹੈਗਾ।
10 ਕਿਲੋ ਵੀਰ ਪੱਕਾ ਹੋਊ, 10 ਕਿਲੋ
ਦੁੱਧ ਵੀਰ 10 ਕਿਲੋ, 10 ਕਿਲੋ ਦੁੱਧ ਵਧੀਆ।
ਠੀਕ ਆ, 10 ਕਿਲੋ।
ਪਾਈਆ ਘੱਟ ਨਹੀਂ ਹੋਊਗਾ ਇਹਦੇ ਥੱਲੇ। 10 ਕਿਲੋ ਵਧੇਗੀ ਜਾ ਕੇ ਕਿਸੇ ਦੇ ਘਰ ਵੀਰ ਸੇਵਾ ਕਰੂਗਾ।
ਠੀਕ ਜੀ, 10 ਕਿਲੋ ਪੱਕਾ। ਲਓ ਜੀ, 10 ਕਿਲੋ ਬਾਈ ਕਹਿੰਦਾ ਪੱਕਾ।
ਵੀਰ ਨੇ ਸੇਵਾ ਨਹੀਂ ਕੀਤੀ ਮਾਤੜੀ ਜਵਾਬ ਕੱਟਾ ਵੀਰ ਜੀ ਮਗਰ ਦੇ।
ਬੱਚਾ ਕੀ ਮਗਰ? ਕਟਾ ਹੀ ਕਟਾ। ਰੁਸ਼ੀਆ ਮਗਰ ਦੇ ਕਟਾ।
15-20 ਦਿਨਾਂ ਦੀ ਸੂਈ ਜੇ ਤੇ ਮਹੀਂ ਪੂਰੀ ਵਧੀਆ ਟੌਪ ਦੀ।
ਤੇ ਭਾਅ ਵੀ ਰੁਸ਼ੀਆ ਦਾ ਨਿਗਾਹ ਜਾਣਾ।
ਭਾਅ ਵੀ ਜਾਇਜ਼, ਬਿਲਕੁਲ ਜਾਇਜ਼
ਮੁੱਲ ਵੀਰ ਮਹੀਂ ਦਾ ਕਰੀਏ ਭਾਵੇਂ 75 70 68,000 ਦੀ ਮਹੀਂ
ਯਾਰ। ਹਾਂ ਨਾ 65,000 ਦੀ ਜਾਂ ਦੋ ਐਂਡ
ਐਂਡ,
ਲਓ ਜੀ, ਰੁਸ਼ੀਆ 65,000
65,000 ਦੀ।
ਪਰ ਮਹੀਂ ਠੰਡੀ, ਗਾੜੀਆਂ ਦੀ ਬਹਿ ਜਾਓ, ਮਗਰੋਂ ਦੀ ਬਹਿ ਜਾਓ,
ਦੀ।
ਥਾਣ ਵੇਖੋ ਗੋਦੀ, ਥਾਣ ਵਿਖਾ ਲਓ ਵੀਰ ਜੀ।
ਓਹੋ ਮਹੀਂ ਯਾਦ
1.25 ਲੱਖ
ਥਣ
ਕਰੂਗੀ।
ਵਾਲੀ ਮਹੀਂ ਨੂੰ ਥਾਣ ਨਹੀਂ ਲੱਗਦਾ ਇਦਾਂ ਦਾ।
ਤੇ 2.25 ਲੱਖ ਵਾਲੀ ਮੈਂ ਥਣ ਨਹੀਂ ਲੱਗਾ ਹੁੰਦਾ। ਵੇਖੋ ਰੁਸ਼ੀਆ ਨੂੰ ਥਣ ਲੱਗਾ,
ਚਵਾਈ ਬੜੀ ਲੱਗੀ ਝੋਟੀ ਨੂੰ।
ਇਹ ਮਹੀਂ ਦੀ ਵੀ ਸੇਵਾ ਕਰੇ ਇਹ
ਪਰ ਚਵਾਈ ਦੀ ਭੋਲੀ ਆ।
ਚਵਾ ਇੰਨਾ ਵੀ ਭਾਵੇਂ ਜਦੋਂ ਇੱਕ ਬਾਲਟੀ ਭਰੀ ਮੈਂ ਦੋ ਭਰ ਦੂੰ।
ਇਤਨਾ
ਹਾਂ ਠੀਕ ਹੈ ਭੋਲਾ ਜੀ,
ਚਵਾ ਐਡਾ ਪੋਲਾ ਕੋਈ ਵੀਰ ਸਾਂਭੇਗਾ ਨਾ ਯਾਦ ਹੀ ਕਰੇਗਾ ਵੀ Mana dairy farm ਤੋਂ ਲੈਂਦੀ।
ਆ ਮਹੀਂ ਆ ਵੀਰ, ਜਿਹੜਾ ਵੀਰ ਭਰਾ ਮਹੀਂ ਲਊਗਾ ਨਾ, ਤੇ ਰਾਤੀ ਹਨੇਰਾ ਹੋ ਗਿਆ ਸੀ ਤੇ ਸਰਟੀਫਿਕੇਟ ਮਹੀਂ ਦਾ ਬੰਦੇ ਦੇ ਘਰ ਲਿਆ ਦਾਂਗੇ।
ਠੀਕ ਆ। ਹਾਂਜੀ ਹਾਂਜੀ, ਠੀਕ ਜੀ।
21 ਕਿਲੋ ਮੈਂ ਪਾਸ ਹੋਈ ਆ, ਡਾਕਟਰਾਂ ਪਾਸ ਕੀਤੀ, 21 ਕਿਲੋ ਦੁੱਧ ਕੱਢਿਆ।
21 ਕਿਲੋ ਚ
ਹੁਣ ਬੱਚਾ 5-6 ਮਹੀਨੇ ਸੂਈ ਆ, ਹੁਣ ਦੁੱਧ 10 11 ਕਿਲੋ ਜੇ, 10 ਕਿਲੋ ਦੁੱਧ ਜੇ।
ਬੱਚਾ ਵਿਖਾ ਦਿੰਨੇ ਆ, ਇਹ 10 11 ਕਿਲੋ ਦੁੱਧ ਹੈਗਾ।
ਤੇ ਵਧੀਆ ਮਈਆਂ ਕੁਆਲਿਟੀ ਵਾਲੀ ਵੱਡੀ ਮੈਂ, ਸੂਆ ਜ਼ਰੂਰ ਤੀਜਾ ਚੌਥਾ ਆ, ਪਰ ਪੂਰੀ ਮੈਂ,
ਹਾਂਜੀ, ਠੀਕ ਹੈ। ਹਾਂ ਹਾਂਜੀ,
ਹਿਸਾਰ ਚੋਂ ਲੈਂਦੀ ਸੀ ਵੀਰ ਨੇ ਜਾ ਕੇ।
ਪਰ ਵੀ 21 ਕਿਲੋ ਮੈਂ ਨੇ ਕੰਡੇ ਦੇ ਦੁੱਧ ਚੜਾ ਕੇ ਪਾਸ ਹੋਈ ਇਸ ਤਰ੍ਹਾਂ ਦੀ ਮੈਂ ਜੇ ਨਸਲੀ ਮਹੀਂ ਜੇ ਜਾਤੀ ਕਰਤੀ।
ਠੀਕ ਜੀ। ਨਹੀਂ, ਮਹੀਂ ਦੇ ਆਪ ਦੱਸਣ ਦੀ ਆ ਬੇਲ ਜਿਹੜੀ ਮੈਂ ਦੀ ਬੇਲ ਆ, ਚੱਡਾ ਲੇਵੇ ਦੇ ਕੁਆਲਿਟੀ ਵਾਲੀ। ਤੇ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਸਿੰਘਾਂ ਤੋਂ ਵੀਰ ਜੀ ਪਤਾ ਲੱਗਦਾ, ਵੇਖੋ ਵਾਲ ਕਿੱਦਾਂ ਮਾਰੇ ਸਿੰਘਾਂ ਨੇ।
ਬਣੀ ਨੂੰ ਵੀਰੇ 20 ਦਿਨ ਟੀਕਾ ਲਵਾਇਆ ਉਹਨਾਂ, ਸੱਚ ਕਹਿੰਦੇ ਦੱਸ ਦਿਓ ਜਿਹੜੇ ਕੋਈ ਵੀਰ ਭਰਾ ਨੇ ਲਈ ਜਿਹੜੀ ਗੱਲ ਆ।
ਤੇ ਇੱਕ ਹੱਡੀ ਵਾਲੀ ਮੈਂ ਤੇ ਜੈਡ ਬਲੈਕ ਮੈਂ ਆ, ਤੇ ਬਹੁਤ ਸੋਹਣੀ ਵੇਖੋ ਬੇਲ ਬੂਲ।
ਮਹੀਂ ਜਿਹੜਾ ਕਟਾ ਮਗਰ ਗੱਭਰੂ ਜਵਾਨ,
ਵੱਡਾ ਟੈਂਕਰ ਆ ਕੇ 12 ਚੱਕੀ ਟੈਂਕਰ ਆ,
ਅੱਛਾ,
ਉਹ ਵੀ ਬੰਨੇ ਆ
ਟੈਂਕਰ ਪੂਰਾ
ਪੂਰਾ ਗੱਭਰੂ ਆ।
ਪੂਰਾ ਗੱਭਰੂ
ਐਡਾ ਪਲਿਆ ਬਿੱਲੂ ਆ ਕੇ ਮਗਰ
ਠੀਕ ਠੀਕ ਹੈ, ਲਿਆਓ ਜੀ।
ਮੁੰਡਾ ਪੂਰਾ ਗੱਭਰੂ ਆ ਕੇ ਆ ਨਸਲੀ ਮਹੀਂ ਆ ਗਏ, ਵੇਖ ਚੀਜ਼ ਕੀ ਵੀਰ,
ਸਿੰਘ ਵੇਖੋ ਕੀ ਕਿੱਦਾਂ ਮੋੜੇ, ਸਿੰਘਾਂ ਤੋਂ ਪਤਾ ਲੱਗਦਾ ਆ ਕਿਹੜੇ ਏਰੀਆ ਦੀ ਮੈਂ ਆ।
ਠੀਕ ਹੈ, ਤੇ ਦੁੱਧ ਵਾਲੀ ਮੈਂ ਆ ਦੀ
ਵਾਲ ਖਾਦੇ ਨਹੀਂ ਜਿੱਦਾਂ ਜਲੇਬੀ ਦੇ ਵਾਲ ਪੈਂਦੇ।
ਇਹ ਮਹੀਂ ਵੀਰ ਜਿਹੜਾ ਬੰਦਾ ਤਿਆਰ ਕਰ ਲਈ ਨਾ, ਇਹੋ ਜਿਹੀਆਂ ਮਹੀਆਂ ਵੀਰ ਵੱਡੀਆਂ ਬਚਾਓ।
ਇੱਕ ਹੱਡੀ ਵਾਲੀ ਜੀ। ਹਾਂਜੀ
ਇਹ ਜਿਹੜੀ ਮਹੀਂ ਆ ਪੂਰੇ ਦੁੱਧ ਵਾਲੀ ਮਹੀਂ ਆ, ਕੁਆਲਿਟੀ ਵਾਲੀ
ਹਾਂਜੀ ਹਾਂਜੀ, ਠੀਕ ਜੀ,
ਉਹ ਵੀਰ ਨੂੰ ਠੰਡ ਜ਼ਿਆਦੀ ਲੱਗਣੀ ਤਾਂ ਨੇ।
ਮਹੀਂ ਪੂਰੀ ਨਸਲੀ ਤੇ ਵਧੀਆ ਟੌਪ ਦੀ।
ਠੀਕ, ਹਾਂਜੀ।
ਆ ਜੇ ਕੱਟਾ ਆ ਗਿਆ ਮਗਰ, ਕੱਟਾ ਵੇਖੋ ਪੱਲੂ ਰੇੜੇ
ਕਟਾ ਕੇ ਦੇ, ਕਟਾ ਖਾ ਦੀ, ਕਟਾ ਰੇੜੇ ਲੱਗਣ ਵਾਲਾ ਆ ਤੇ।
ਕਟਾ ਦੇ ਵੀਰ ਇਹ ਬੜੇ ਨਹੀਂ ਵੀਰ, ਪਰ ਕਟਾ ਪੂਰਾ ਆ, ਕੋਈ ਕੁੰਡੀ ਪੁੱਟ ਕੇ ਵੇਖੇ ਸਕਦੇ ਜੇ।
ਜੋੜ ਵਾਲਾ ਕੇ 6 ਮਹੀਨਿਆਂ ਨੂੰ ਕੁੜੀ ਆ, ਭਰਾ ਰੇਤ ਲੱਦ ਕੇ ਲਿਆਓ ਰੇੜਾ ਚੋਗੇ ਪੂਰਾ ਆ। ਇਹਦਾ ਨਾਂ ਰੱਖਿਆ ਮਿੰਟੂ। ਮਿੰਟੂ ਮਿੰਟੂ ਮਿੰਟੂ
ਮਿੰਟੂ।
ਬੜਾ ਕਟਾ ਚੰਗਾ ਆ ਗਿਆ ਮਿੰਟੂ।
ਬੋਲ। ਮਿੰਟੂ ਵੇਖੋ ਕਿੰਨਾ ਸ਼ੈਤਾਨ ਆ।
ਮੁੱਲ ਵੀਰ ਮਹੀਂ ਦਾ ਜੋ ਮਰਜ਼ੀ ਕਰੀਏ
ਅੱਛਾ, ਬੱਚਾ ਕੂਲਾ ਉਹਦਾ।
ਕੂਲਾ ਕੂਲਾ ਕੇ 11 ਮਹੀਨਿਆਂ ਦਾ ਬੱਚਾ ਵੀਰੇ,
ਵੀਰ, ਮਹੀਂ ਦਾ ਮੁੱਲ ਜੋ ਮਰਜ਼ੀ ਕਰੀਏ, 10 ਕਿਲੋ ਮਹੀਂ ਕੋ ਦੁੱਧ ਆ, 75,000 ਦੀ ਐਂਡ ਮਹੀਂ ਦੇਣੀ ਆ, ਪਰ
ਹਾਂ, 75,000 ਦੀ,
ਯਾਰ ਕਿਰਾਇਆ ਛੱਡ ਦੇਣਾ 74,000 ਦੀ
ਮਹੀਂ ਨਸਲੀ ਮਹੀਂ ਆ
75,000 ਦੀ, 10,000 ਦਾ ਮਿੰਟੂ ਹੈਗਾ।
ਵੀਰੇ। ਮਿੰਟੂ ਨੇ 10,000 ਦਾ ਕਿਹਾ, 1000 ਛੱਡਣਾ ਕਿਰਾਇਆ 74
ਬੜਾ ਵੀਰ ਮਹੀਂ ਚ ਤੇ ਮਿੰਟੂ ਨਾਲ ਮਿਲਦੀ, ਇੱਕ ਥਣ ਪੀਂਦਾ ਰੋਜ਼
ਹਾਂ, ਇਹ ਕਿਹੜਾ ਪੀਂਦਾ ਆ।
74 ਦੀ ਵੀਰ ਜੀ,
ਪੀਂਦਾ ਜੇ ਕੇ,
ਠੀਕ
74 ਦੀ ਜਾਣ ਤੋਂ ਅੱਜ 1000 ਕਿਰਾਇਆ ਛੱਡ ਦਿੰਨੇ ਆ।
ਪਰ ਜਿਹੜਾ ਲੈ ਗਿਆ ਨਾ ਮਿੰਟੂ
ਠੀਕ ਠੀਕ, ਭੋਲੂ ਬਸ ਗਿਆ ਆ।
ਇਹਦਾ ਨਾ ਭੋਲੂ ਕਹਿਣ ਡਿਆ ਸੀ, ਉਹਨਾਂ ਨੂੰ ਕਹਿੰਦਾ ਵੀਰ ਜੀ 10,000 ਰੁਪਈਆ ਘੱਟ ਕਰ ਲਓ ਤੇ ਕੱਟਾ ਛੱਡ ਜਾਓ।
ਬਹੁਤ ਚੰਗੀ।
ਉਹ ਕਹਿੰਦਾ ਨਹੀਂ ਵੀਰ ਜੀ ਕੱਟਾ ਹੀ ਛੱਡਣਾ।
ਠੀਕ ਜੀ। ਤੇ ਬੱਚੇ ਨਾਲ ਮਿਲਦੀ ਜੇ ਮੈਂ ਤੇ ਵਧੀਆ ਠੰਡੀ ਸੀਲ ਆ, ਕੁਆਲਿਟੀ ਵਾਲੀ ਮੈਂ ਆ।
ਕੰਨ ਵੇਖੋ ਕੱਟੇ ਨੂੰ ਕੀ ਲੱਗਾ ਨਿੱਕਾ ਨਿੱਕਾ।
ਤੇ ਆਹ ਬਾਈ ਕੋਲ ਪਸ਼ੂ ਆ ਵਧੀਆ ਸੋਹਣੇ।
ਮਹੀਂ ਵੱਡੀ ਵੀਰ ਜੀ ਬਾਹਰ ਹੈਗੀ ਇੱਕ
ਠੀਕ ਜੀ, ਖਾ ਲਓ ਜੀ, ਬਾਹਰ ਵਧੀ।
ਆ ਤਾਜੀ ਸੂਈ ਮਹੀਂ ਵੀਰ ਹੁਣੇ ਜੇ ਆਈ ਆ, ਉਸ ਤਰ੍ਹਾਂ ਵਿਖਾ ਦਿੰਨੇ ਜੇ ਦੁੱਧ ਤੇ ਚੜਾ
ਠੀਕ ਹੈ, ਵੇਖੋ ਪਲ ਤੇ ਪਲ ਜੁੜ ਵੇਖੋ ਮੈਂ ਦਾ।
ਪਰ ਵੇਖੋ ਮੈਂ 6 ਫੁੱਟ ਤੋਂ ਵੱਧ ਜਵਾਨ ਆ ਤੇ ਮੇਰੇ ਤੋਂ ਵਿੱਚ ਹੀ ਆ।
ਕੇ ਮਹੀਂ ਵੇਚਾਂਗੇ। ਇਹ ਮਹੀਂ 17-18 ਕਿਲੋ ਦੁੱਧ ਕੱਢਦੀ ਆ ਤੇ ਦੁੱਧ ਤੇ ਚੜਾ ਕੇ ਵੇਚਾਂਗੇ 12-13 ਕਿਲੋ। ਮੈਂ ਕੋ ਜੇ ਬੋਲਾ ਆ ਤੇ ਪੂਰੀ ਵੱਡੀ ਮਹੀਂ ਆ, ਦੁੱਧ ਵਾਲੀ ਮਹੀਂ, ਜੰਗਲੀ ਮੈਂ ਦੁੱਧ ਵਾਲੀ।
ਠੀਕ, ਹਾਂਜੀ, ਜੰਗਲੀ ਤੇ
ਤੇ ਮਹੀਂ
ਵੇਖੋ ਚੌੜੀ ਵੇਖੋ ਕਿੰਨੀ ਦੋ ਪਿੱਠ
ਪੂਰੀ
ਪਾਲੀ ਜੋੜ ਤੇ ਵੇਖ ਹਾਥੀ
ਪੁੜਾ ਬੜਾ ਇਹਦਾ।
ਪੂਰੀ ਹਾਥੀ ਮੈਂ।
ਸੰਧੂਰਿਆ ਪੂਰੀ ਮੈਂ ਨਸਲੀ।
ਠੀਕ, ਬੱਚਾ ਹੋਏ ਤਾਜੀ ਸਹੀ।
ਤੇ ਜਿਹੜਾ ਕੋਈ ਵੀਰ ਭਰਾ ਮੁੱਲ ਜੇ ਕਹਿੰਦੇ ਪੁੱਛਣਾ ਫੋਨ ਤੇ ਨਹੀਂ, ਤਿਆਰ ਕਰਕੇ ਮੈਂ ਦੁੱਧ ਤੇ ਚਾੜ ਕੇ ਦਵਾਂਗੇ 17-18 ਕਿਲੋ ਵਾਲੀ।
ਠੀਕ ਬਾਈ ਜੀ। ਤੇ ਆਹ ਵੀਰ ਕੋਲ ਪਸ਼ੂ ਆ ਪੂਰੇ ਕੁਆਲਿਟੀ ਵਾਲੇ। ਲਾਈਕ ਕਮੈਂਟ ਯਾਰਾ ਸ਼ੇਅਰ ਖਿੱਚ ਕੇ, ਤੇ ਵਧੀਆ ਜਿਹਨੂੰ ਕਹਿੰਦੇ ਆ ਬ੍ਰਾਂਡ ਪੀਸ ਆ।
ਜੇ ਝੋਟੀ ਚੰਗੀ ਲੱਗੀ ਆ ਤੇ ਵਧੀਆ ਤੋਂ ਵਧੀਆ ਕਮੈਂਟ ਮਾਰੋ
ਹਾਂ, ਤੇ ਝੋਟੀ ਵਾਸਤੇ ਕਮੈਂਟ ਪਾਈ ਦਾ ਸੁੱਟੋ ਅੱਜ।
ਤੇ ਚੰਗੇ ਜ਼ਬਰ ਪੀਸ ਆ ਦਾ ਰੇਟ
ਹਾਂਜੀ ਹਾਂਜੀ ਵੀਰ ਜੀ,
ਹਾਂਜੀ, ਠੀਕ ਜੀ।
ਜਾਇਜ਼ ਆ ਵੀਰ ਜੀ। ਝੋਟੀਆਂ 5-6 ਆਪਣੇ ਕੋਲ ਫੇਰ ਪਹੁੰਚ ਚੱਲੀਆਂ।
ਹਾਂਜੀ ਹਾਂਜੀ,
ਤੇ ਗਾਵਾਂ ਵਾਸਤੇ ਵੀਰ ਫੋਨ ਕਰਦੇ, ਗਾਂ ਅਸੀਂ ਉਹ ਲੈਣੀ ਜੀ 100 ਚੋਂ 100 ਹੋਵੇ।
ਭਾਵੇਂ ਇੱਕ ਹੀ ਲਈਏ ਚੰਗੀ ਵਛੀ।
ਚੰਗੀ।
ਵੀ ਉਹ ਬ੍ਰਾਂਡ ਪੀਸ ਹੀ ਹੈ।
ਛੋਟੀ ਵਛੀ ਨੂੰ ਹੱਥ ਹੀ ਨਹੀਂ ਪਾਉਣਾਗੇ।
ਟੌਪ ਹੀ ਲੈਣੀ ਆ ਕੇ।
ਚਲੋ ਵਧੀਆ ਗੱਲ ਹੈ, ਚਲੋ ਜਿੱਦਾਂ ਤੁਹਾਡੀ ਮਨਪਸੰਦ ਦੀ ਚੀਜ਼ ਤੁਸੀਂ ਉਹ ਖਰੀਦਣੀ ਹੈ, ਠੀਕ ਹੈ ਨਾ?
ਬਾਕੀ ਵੀਰ ਜੀ, ਹਾਂਜੀ, ਬਾਕੀ ਜਿੰਨੇ ਵੀਰ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂ ਹਾਂਜੀ, ਹਾਂ,
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਚੈਨਲ ਨੂੰ ਪਿਆਰ ਦਿਓ। ਸਾਰੀ ਸੰਗਤ ਦੇ ਨਾਲ ਹੀ ਇਹ ਵੀਰ ਭਰਾ ਸਾਰੇ।
ਠੀਕ ਠੀਕ ਹੈ।
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਆਹੋ, ਪਿੰਡ ਭੋਮਾ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ।